ਅੱਜ ਜੋ ਟ੍ਰੇਨ ਸਤਿਕਾਰਯੋਗ ਬੱਲਾਂ ਵਾਲੇ ਸੰਤਾਂ ਦੀ ਰਹਿਨੁਮਾਈ ਦੇ ਵਿੱਚ ਕਾਂਸ਼ੀ ਬਨਾਰਸ ਗੁਰੂ ਸਾਹਿਬ ਦੀ ਜਨਮ ਭੂਮੀ ਦੇ ਲਈ ਰਵਾਨਾ ਹੋ ਰਹੀ ਹੈ।
ਬ੍ਰਹਮਲੀਨ ਸਥਾਨ ਡੇਰਾ ਸ਼੍ਰੀ 108 ਸੰਤ ਸਰਵਨ ਦਾਸ ਜੀ ਸੱਚਖੰਡ ਪਾਤਸ਼ਾਹ ਭਾਈ ਮਹਾਰਾਜ ਜੀ ਸ਼ੁੱਧੀਆਂ ਸੰਗਤਾਂ ਨੂੰ ਬੇਗਮਪੁਰਾ ਐਕਸਪ੍ਰੈਸ ਦੇ ਰਾਹੀਂ ਸਵਾਰ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੇ ਦਰਬਾਰ ਵਿਖੇ ਲੈ ਕੇ ਆ ਰਹੇ ਹਨ। ਸਤਿਗੁਰ ਸੱਚੇ ਪਾਤਸ਼ਾਹ ਟ੍ਰੇਨ ਚਲਾਉਣ ਦੀ ਆਪ ਜੀ ਦੇ ਚਰਨਾਂ ਪਾਸ ਆਗਿਆ ਮੰਗਦੇ ਹਾਂ, ਆਗਿਆ ਬਖਸ਼ਿਸ਼ ਕਰੋ। ਕਿਰਪਾ ਕਰਨ ਲਈ ਸਾਰੇ ਸਮਾਗਮ ਖੁਸ਼ੀਆਂ ਭਰਿਆ, ਭਾਗਾਂ ਭਰਿਆ ਸੰਪੂਰਨ ਹੋਣ। ਸਾਰੇ ਸੇਵਾਦਾਰਾਂ ਤੇ ਆਪਣੇ ਆਸ਼ੀਰਵਾਦ ਸਵਾਮੀ ਸਰਵਨ ਦਾਸ ਜੀ ਹੇਠ ਜਗ੍ਹਾ ਮਿਲਦੇ ਆਪ ਜੀ ਦੇ ਪਾਵਨ ਪਵਿੱਤਰ ਨਾਮ ਚੜ੍ਹਦੀ ਕਲਾ ਬਖਸ਼ਿਸ਼।
ਕਰ ਲਓ ਆਪਣੇ ਕੈਮਰੇ ਸੈੱਟ ਆ, ਠੀਕ ਆ, ਕਰ ਲਓ ਜੀ, ਕਰ ਲਓ ਰੋਲ। ਹਾਂਜੀ ਬਾਬਾ ਜੀ।
ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੇ ਰਵਿਦਾਸ। 1433 ਕੀ ਮਾਘ ਸੁਦੀ ਪੰਦਰਾਸ, ਦੁਖੀਆਂ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਜਯੰਤੀ ਸਮਾਗਮ, 638ਵੇਂ ਜਯੰਤੀ ਸਮਾਗਮ ਏਵੰ ਰਵਿਦਾਸੀਆ ਧਰਮ ਦੇ 6ਵੇਂ ਸਥਾਪਨਾ ਦਿਵਸ ਮਹਾਨ ਤੀਰਥ ਸਥਾਨ ਡੇਰਾ ਸ਼੍ਰੀ 108 ਸੰਤ ਸਰਵਨ ਦਾਸ ਜੀ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਹਜੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੀ ਸਤਿਗੁਰਾਂ ਦੀ ਸਰਪ੍ਰਸਤੀ ਹੇਠ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਸਵਰਨ ਮੰਦਰ ਸੀਰ ਗੋਵਰਧਨਪੁਰ ਵਾਰਾਣਸੀ ਵਿਖੇ ਬੜੀ ਸ਼ਰਧਾ ਦੇ ਸਹਿਤ ਮਨਾਏ ਜਾ ਰਹੇ ਹਨ। ਤੋ ਦਾਸ ਹਜੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸਤਿਗੁਰਾਂ ਤਰਫੋਂ ਔਰ ਦਾਸ ਆਪਣੀ ਤਰਫੋਂ ਸਮੁੱਚੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ 138ਵੇਂ ਜਯੰਤੀ ਸਮਾਗਮ ਔਰ ਰਵਿਦਾਸੀਆ ਧਰਮ ਦੇ 6ਵੇਂ ਸਥਾਪਨਾ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ।
ਬੋਲੇ ਸੋ ਨਿਰਭੈ ਸ੍ਰੀ ਗੁਰਦਾਸ ਮਹਾਰਾਜ ਕੀ ਜੈ।
ਨਾਮ ਸੀਤਲ ਦਾਸ। ਹਾਂਜੀ, ਦੁਬਈ ਤੋਂ ਆਇਆ ਮੈਂ ਤੇ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦਾ ਮਨਾਉਣ ਜਾਂਦੇ ਨੇ ਕਾਂਸ਼ੀ ਨੂੰ। ਹਾਂਜੀ, ਜਨਮ ਦਿਹਾੜਾ ਤੇ ਉੱਥੇ ਜਾ।
ਗੁਰੂ ਮਹਾਰਾਜ ਦੇ ਜਨਮ ਦਿਨ ਤੇ ਅਸੀਂ ਬਨਾਰਸ ਜਾ ਰਹੇ ਹਾਂ, ਕਾਂਸ਼ੀ। ਇਸੇ ਤਰ੍ਹਾਂ ਹਰ ਸਾਲ ਬੱਲਾਂ ਵਾਲੇ ਮਹਾਰਾਜ ਕਿਰਪਾ ਕਰਦੇ ਤੇ ਇਸ ਟ੍ਰੇਨ ਇੱਥੋਂ ਸਪੈਸ਼ਲ ਟ੍ਰੇਨ ਲੈ ਕੇ ਜਾਂਦੇ ਸੰਗਤ ਇੱਥੋਂ ਹਰ ਸਾਲ ਇਸੇ ਤਰ੍ਹਾਂ ਇੰਨੇ ਖੁਸ਼ੀਆਂ ਨਾਲ ਜਾਂਦੀ। ਇਹ ਤੁਸੀਂ ਦੇਖਿਆ ਹੀ ਹੈ, ਬਹੁਤ ਸੋਹਣਾ ਪ੍ਰੋਗਰਾਮ ਇੱਥੇ ਹੋਣਾ।
ਨਾਮ ਕੀ ਹੈ ਤੁਹਾਡਾ?
ਜਸਵਿੰਦਰ ਕੁਮਾਰ ਜੀ।
ਜਸਵਿੰਦਰ ਭਾਈ, ਕਿਹੜੇ ਮੁਲਕ ਤੋਂ ਤੁਸੀਂ ਆਏ ਹੋ ਤੇ?
ਭਾਜੀ, ਅਸੀਂ ਕੈਨੇਡਾ ਤੋਂ ਸਪੈਸ਼ਲ ਕਾਂਸ਼ੀ ਦੇ ਦਰਸ਼ਨ ਕਰਨ ਲਈ ਆਏ ਹਾਂ।
ਅੱਛਾ ਜੀ।
ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਅੱਜ ਕਾਂਸ਼ੀ ਦੇ ਦਰਸ਼ਨ ਕਰਨ ਜਾ ਰਹੇ ਹਾਂ। ਸੋ ਮੇਰੇ ਵੱਲੋਂ ਸ਼੍ਰੀ ਗੁਰਦਾਸ ਮਹਾਰਾਜ ਜੀ ਦੇ ਜਨਮ ਦਿਵਸ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਜੀ।
ਨਾਮ ਕੀ ਤੁਹਾਡਾ?
ਜਸਵਿੰਦਰ ਕੁਮਾਰ ਭਾਜੀ।
ਜਸਵਿੰਦਰ ਮਹਿਤੋਂ।
ਕੀ ਨਾਮ ਹੈ ਤੁਹਾਡਾ?
ਸਰਜੀਤ ਕੌਰ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਕੈਨੇਡਾ ਤੋਂ ਆਏ ਹਾਂ। ਅਸੀਂ ਬਾਬੇ ਰਵਿਦਾਸ ਦਾ ਜਨਮ ਦਿਨ ਰਵਿਦਾਸ ਦਾ ਕਾਂਸ਼ੀ ਚ ਦੇਖਣ ਆਏ ਹਾਂ। ਇਸ ਨੂੰ ਲੱਖ ਲੱਖ ਸਭ ਪਰਿਵਾਰ ਨੂੰ, ਸੰਗਤ ਨੂੰ ਲੱਖ ਲੱਖ ਵਧਾਈ।
ਮੇਰਾ ਨਾਮ ਰਾਮਪਾਲ ਪਟੋਆ ਹੈ। ਮੇਰਾ ਨਾਮ ਰਾਮਪਾਲ ਪਟੋਆ ਹੈ। ਮੈਂ ਕੈਲਗਰੀ ਕੈਨੇਡਾ ਤੋਂ ਆਇਆ। ਗੁਰੂ ਰਵਿਦਾਸ ਜੀ ਦੇ ਗੁਰਪੁਰਬ ਤੇ ਬੇਗਮਪੁਰਾ ਐਕਸਪ੍ਰੈਸ ਦੇ ਵਿੱਚ ਦਰਸ਼ਨਾਂ ਲਈ ਜਾ ਰਿਹਾ ਹਾਂ। ਇੱਧਰ ਮੇਰਾ ਪਿੰਡ ਤਲਵਣ ਆ। ਅਸੀਂ ਸਪੈਸ਼ਲੀ ਬਾਬਾ ਜੀ ਦੇ ਦਰਸ਼ਨ ਕਰਨ ਬੇਗਮਪੁਰਾ ਐਕਸਪ੍ਰੈਸ ਵਿੱਚ ਕਾਂਸ਼ੀ ਜਾ ਰਹੇ ਹਾਂ। ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ, ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਾਬਾ ਜੀ ਦੇ ਗੁਰਪੁਰਬ ਤੇ ਲੱਖ ਲੱਖ ਵਧਾਈ ਹੋਵੇ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸੀਟ ਨੰਬਰ ਕਿੰਨਾ?